ਤਿਆਰ ਨੇ। ਹੁਣ ਕੌਣ ਜੱਫਾ ਲਾ ਕੇ ਧੰਨ ਧੰਨ ਕਰਵਾਉਂਦਾ ਹੈ? ਗੱਲ ਸਮੇਂ ਦੀ ਵੱਜ ਕੇ ਯਾਰ ਹੈ। ਪੰਜ ਸੱਤ ਖੋਖੇ ਰੋਡ ਤੇ, ਨਾਲੇ ਰੋਡ ਦਾ ਪੱਗਾਂ ਵਾਲਾ ਲਲਾਰੀ। ਕੈਮਰੇ ਵਾਲਿਆ, ਕੌਡੀ ਵਾਲਿਆਂ ਦੀ ਵੱਜੀ ਸੱਟ ਹੁੰਦੀ ਹੈ ਭਾਰੀ। ਪਿਆਰੀ ਪਿਆਰੀ ਪਿਆਰੀ, ਚੱਲ ਵੀ ਮੈਂ ਕਿਆ ਕਰਦੇ ਗੱਲ।
ਥੋੜਾ ਸੇਫ ਰਿਹੋ, ਬੇਨਤੀ ਹੈ ਸਾਰਿਆਂ ਨੂੰ, ਧਿਆਨ ਰੱਖਿਆ ਕਰੋ, ਸੇਫ ਰਿਹੋ। ਇਹ ਨਹੀਂ ਵੀ ਬਠਿੰਡੇ ਸੱਤ ਲਾਈਨਾਂ ਪੈਂਦੀਆਂ ਸੀ, ਸੱਤ ਹੀ ਰੇਲਾਂ ਆਉਂਦੀਆਂ ਸੀਗੀਆਂ। ਥੋੜਾ ਧਿਆਨ ਰੱਖਿਓ। ਲਓ ਸਾਹਮਣੇ ਇਸ ਵੇਲੇ ਫਿਰ ਅਰਬਨ ਦੀ ਕਬੱਡੀ ਪੈ ਰਹੀ ਹੈ, ਚਾਰੇ ਪਿਆਰ ਬਰ ਤਿਆਰ ਨੇ। ਆਓ।
ਥੋੜਾ ਥੋੜਾ ਪਿੱਛੇ ਨੂੰ ਆ ਜਾਣ। ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦਰਮਿਆਨ। ਚਾਰ ਜਾਫੀ ਤਿਆਰ ਬਰ ਤਿਆਰ, ਪੈਂਦੀ ਹੋਈ ਰੇਡ। ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਸੱਤੂ ਵਰਗੇ, ਅਮਰੀਕ ਵਰਗੇ, ਅਮਨਾ ਭੂੰਦਰ ਤਿਆਰ ਬਰ ਤਿਆਰ। ਆਓ ਚੱਲਦਾ ਹੋਇਆ ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ, ਪਰ ਸਫਲਤਾ, ਸਫਲਤਾ, ਸਫਲਤਾ ਕਹਿੰਦੇ ਰੇਡਰ ਦੇ ਕਦਮ ਚੁੰਮਦੀ ਹੋਈ। ਇਧਰ ਅਗਲੀ ਰੇਡ ਪਾਉਣ ਦੇ ਲਈ ਖੀਵੇ ਪਿੰਡ ਵਾਲਾ ਲੱਭੂ ਫੇਰ ਤਿਆਰ ਬਰ ਤਿਆਰ। ਲੱਭੂ ਹੁਣਾਂ ਨੇ ਤੇ ਅਮਨੇ ਭੂੰਦਰ ਹੁਣਾਂ ਨੇ ਜਿਹੜਾ ਪਿਛਲਾ ਸੀਜ਼ਨ ਹੈ ਉਹ ਸ਼੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਲੂਨੇਬਰਗ ਜਰਮਨ ਲਈ ਖੇਡਣਾ ਸੀ, ਪਰ ਮੁੰਡਿਆਂ ਦਾ ਵੀਜ਼ਾ ਨਹੀਂ ਲੱਗਿਆ। ਪਰ ਬਾਈ ਜੱਗੀ ਭੁੱਲਰ ਹੁਣਾਂ ਨੇ, ਉਹਨਾਂ ਦੇ ਸਾਰੇ ਸਾਥੀਆਂ ਨੇ, ਜਿੰਨੀ ਇਹਨਾਂ ਦੀ ਕਮਿਟਮੈਂਟ ਹੋਈ ਸੀ ਵੀ ਇੰਨੇ ਪੈਸੇ ਤੁਹਾਨੂੰ ਸੀਜ਼ਨ ਦੇ ਦੇਣੇ ਆ, ਮੁੰਡਿਆਂ ਦਾ ਵੀਜ਼ਾ ਤੇ ਨਹੀਂ ਲੱਗਾ, ਇਹ ਜਾ ਤੇ ਨਹੀਂ ਸਕੇ, ਇਹ ਖੇਡ ਤੇ ਨਹੀਂ ਸਕੇ, ਪਰ ਕਹਿੰਦੇ ਜੱਗੀ ਭੁੱਲਰ ਹੁਣਾਂ ਨੇ ਕੀਤੀ ਜ਼ਬਾਨ ਪੁਗਾਈ। ਉਹ ਸੀਜ਼ਨ ਸਮਾਪਤ ਹੋਣ ਤੋਂ ਪਹਿਲਾਂ ਜਿੰਨੇ ਪੈਸਿਆਂ ਦੀ ਗੱਲ ਹੋਈ ਸੀ ਉਹ ਇਹਨਾਂ ਦੇ ਘਰੋਂ ਘਰੀ ਪੁੱਜਦੇ ਕਰਤੇ ਆ। ਜੱਗੀ ਭੁੱਲਰ ਹੁਣਾਂ ਦਾ ਧੰਨਵਾਦ, ਇਸ ਟੀਮ ਦੇ ਵੱਡੇ ਪ੍ਰਮੋਟਰ ਨੇ। ਰੇਡ ਪੈ ਗਈ ਲੈ ਵੀ ਵੀਰੇ।
ਏ ਬਿੱਲੂ ਆ ਗਿਆ ਹਰਿਆਣੇ ਵਾਲਾ, ਮੂੰਹ ਜਿਹਾ ਭਰ ਜਾਂਦਾ ਜਦੋਂ ਬਿੱਲੂ ਕਹੀਦਾ। ਆਓ ਬੱਲੇ ਬੱਲੇ ਕਰਾ ਗਿਆ। ਇੱਕ ਪਾਸੇ ਬਿੱਲੂ ਤੇ ਦੂਜੇ ਪਾਸੇ ਆ ਜਾਫੀ ਜੀ ਨੇ ਟਰਾਈ ਕੀਤੀ, ਪਰ ਬਿੱਲੂ ਤਾਂ ਬਿੱਲੂ ਹੀ ਹੈ। ਹੈਪੀ ਸਰਪੰਚ, ਰਿੰਕੂ ਗੁਪਤਾ, ਨਾਲ ਉਹਨਾਂ ਦੇ ਕਹਿੰਦੇ ਗੋਨਾ ਸਰਪੰਚ ਤੇ ਲਵ ਉੱਪਲ ਹੋਣੀਂ, ਇਹ ਵੱਡੇ ਮਾਣ ਵੱਡੇ ਪਿਆਰ ਆ ਪੁੱਜਦੇ ਕੀਤੇ।